ਸਾਜ਼ ਤੇ ਵੱਜ ਨਹੀਂ ਰਿਹਾ, ਤਾਲ ਤੇ ਪੂਰਿਆ ਨਹੀਂ ਜਾ ਰਿਹਾ, ਅਗਲਾ ਨੱਚ ਰਿਹਾ ਹੈ, ਇਹ ਨੱਚਣਾ ਨਹੀਂ ਹੋਵੇਗਾ, ਟੱਪਣਾ ਹੋਵੇਗਾ। ਨੱਚਣਾ ਤੇ ਉਹ ਹੁੰਦਾ ਜੋ ਤਾਲ ਦੇ ਚ ਹੋਵੇ। ਸਰੀਰ ਦੀ ਸਾਰੀ ਹਰਕਤ, ਧੜਕਨ ਤਾਲ ਦੇ ਚ ਹੋਵੇ। ਤੇ ਜੋ ਤਾਲ ਦੇ ਚ ਨਹੀਂ, ਉਹ ਨੱਚਣਾ ਨਹੀਂ ਹੈ, ਟੱਪਣਾ। ਬਿਨ ਕੰਠੇ ਕੈਸੇ ਗਾਵਨ ਹਾਰੀ। ਕੋਈ ਮਨੁੱਖ ਸੰਗੀਤ ਦੀਆਂ ਸਾਰੀਆਂ ਬਾਰੀਕੀਆਂ ਸਮਝਦਾ ਹੋਵੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਨੇ, ਚੂੰਕਿ ਆਪ ਰਹਿਬਰ ਨੇ, guru ਨੇ, ਪਰ ਮਹਾਨ ਸੰਗੀਤਕਾਰ ਨੇ, ਮਹਾਨ ਕਵੀ ਨੇ। ਉਂਝ ਵੀ ਕਹਿੰਦੇ ਨੇ ਪਰਮਾਤਮਾ ਦੇ ਬੋਲ ਗੀਤ ਤੇ ਸੰਗੀਤ ਦੇ ਵਿੱਚ ਪ੍ਰਗਟ ਹੁੰਦੇ ਨੇ। ਭਾਗਵਤ ਗੀਤਾ ਭਗਵਾਨ ਦੇ ਬੋਲ ਤੇ ਗੀਤ ਹੁੰਦੇ ਨੇ, ਗੀਤਾ ਹੁੰਦੇ ਨੇ। ਹਰ ਮਹਾਪੁਰਸ਼ ਜੋ ਪ੍ਰਭੂ ਨਾਲ ਜੁੜ ਗਿਆ, ਉਹਦੇ ਅੰਦਰੋਂ ਜਦ ਵੀ ਪਰਮਾਤਮਾ ਬੋਲਿਆ, ਗੀਤਾਂ 'ਚ ਬੋਲਿਆ, ਸੰਗੀਤ ਦੇ 'ਚ ਬੋਲਿਆ। ਅਮੀਰ ਖੁਸਰੋ ਵੀ ਇਸ ਤਰ੍ਹਾਂ ਕਹਿੰਦੇ ਨੇ, ਛੁਪ ਗਏ ਉਹ ਸਾਜ਼ੇ ਹਸਤੀ ਛੇੜ ਕਰ, ਅਬ ਤੋ ਬਸ ਆਵਾਜ਼ ਹੀ ਆਵਾਜ਼ ਹੈ। ਹੇ ਖੁਦਾ, ਮੈਂ ਤੇ ਦੇਖਦਾ ਤੂੰ ਆਵਾਜ਼ ਹੀ ਆਵਾਜ਼ ਹੈ, ਗੀਤ ਹੀ ਗੀਤ ਹੈ, ਸੰਗੀਤ ਹੀ ਸੰਗੀਤ ਹੈ। ਕਹਿੰਦੇ ਨੇ ਸੰਗੀਤ ਨੂੰ ਮਮਾਨੀਅਤ ਕਰ ਦਿੱਤੀ ਸੀ Aurangzeb ਨੇ, ਕਿਉਂਕਿ ਇਸ ਨੂੰ ਇਸਲਾਮ ਵਿੱਚ ਕੁਫਰ ਮੰਨਦੇ ਨੇ, ਸੰਗੀਤ ਲਈ ਥਾਂ ਨਹੀਂ ਹੈ। ਇਹ ਗੱਲ ਵੱਖਰੀ ਹੈ ਕਿ ਚੋਟੀ ਦੇ ਗਾਇਕ, ਚੋਟੀ ਦੇ ਵਜੰਤਰੀ ਕਰੀਬਨ ਕਰੀਬਨ ਮੁਸਲਮਾਨ ਨੇ, ਲੇਕਿਨ ਮਸਜਿਦ ਦੇ ਸੰਗੀਤ ਲਈ ਇਜਾਜ਼ਤ ਨਹੀਂ ਹੈ। ਮਜ਼ਾਰਾਂ ਤੇ ਸੂਫੀ ਲੋਕ ਗਾਉਂਦੇ ਨੇ, ਸ਼ੀਆ ਮੁਸਲਮਾਨ, ਸੁੰਨੀ ਮੁਸਲਮਾਨ ਨਹੀਂ ਗਾਉਂਦੇ। ਉਹ ਸੰਗੀਤ ਨੂੰ ਹਰਾਮ ਕਹਿ ਦਿੰਦੇ ਨੇ। ਕਿਸ ਬਿਨਾ ਤੇ ਆਖਿਆ, ਇਹ ਕਹਿ ਨਹੀਂ ਸਕਦੇ। Aurangzeb ਨੇ ਜਦ ਬੰਦਿਸ਼ ਲਾ ਦਿੱਤੀ ਰਾਗ ਤੇ ਔਰ ਬੜੇ ਭਾਰੀ ਜੁਰਮਾਨੇ ਤੇ ਸਜ਼ਾਵਾਂ ਕੋਈ ਗਾਵੇ, ਇਹਦੇ ਨਾਲ ਸੰਗੀਤਕਾਰਾਂ ਦੇ ਦਿਲ ਟੁੱਟੇ। ਜਦ ਮਨੁੱਖ ਵਿਆਕੁਲ ਹੋਵੇ, ਬੇਚੈਨ ਹੋਵੇ, ਦੁਖਦ ਹੋਵੇ, ਰੋਣ ਨੂੰ ਜੀ ਕਰਦਾ। ਜਦ ਮਨੁੱਖ ਪ੍ਰਸੰਨਚਿਤ ਹੋਵੇ, ਆਨੰਦਿਤ ਹੋਵੇ, ਗਾਣ ਨੂੰ ਜੀ ਕਰਦਾ ਹੈ। ਤੋ ਰਾਗ ਦੇ ਅਰਥ ਖੁਸ਼ੀ, ਰਾਗ ਦੇ ਅਰਥ ਸੰਗੀਤ, ਗਾਵਣਾ ਖੁਸ਼ੀ 'ਚ ਹੀ ਨਿਕਲਦਾ ਹੈ, ਆਨੰਦ 'ਚ ਨਿਕਲਦਾ ਹੈ।
ਰਾਗੀਆਂ ਨੇ ਜਨਾਜ਼ਾ ਕੱਢਿਆ ਦਿੱਲੀ ਵਿੱਚ। ਉਸ ਸਮੇਂ ਕੱਢਿਆ ਜਦ ਉਹਨਾਂ ਨੂੰ ਇਸ ਚੀਜ਼ ਦੀ ਖਬਰ ਸੀ ਕਿ ਸ਼ਾਮ ਨੂੰ ਫਸੀਲ ਦੇ ਉੱਤੇ ਔਰੰਗਜ਼ੇਬ ਟਹਿਲਦਾ ਹੈ। ਉਸ ਵਕਤ ਜਨਾਜ਼ਾ ਕੱਢਿਆ, ਬੜੀ ਭੀੜ। ਟਹਿਲਦਾ ਹੋਇਆ ਔਰੰਗਜ਼ੇਬ ਪੁੱਛਦਾ ਹੈ, ਕੌਣ ਮਰ ਗਿਆ? ਇਤਨਾ ਇਕੱਠ, ਸਾਰਾ ਦਿੱਲੀ ਇਕੱਠਾ ਹੋ ਗਿਆ, ਇਹ ਕੌਣ ਮਰ ਗਿਆ? ਸ਼ਹਿਨਸ਼ਾਹ ਆਲਮ ਰਾਗ ਮਰ ਗਿਆ, ਉਹਦਾ ਜਨਾਜ਼ਾ ਕੱਢਿਆ, ਜਮਨਾ ਦੇ ਕਿਨਾਰੇ ਦਫਨ ਕਰਨ ਵਾਸਤੇ ਲੈ ਜਾ ਰਹੇ ਹਾਂ। ਉੱਪਰੋਂ ਹੱਸਦਾ ਹੋਇਆ ਔਰੰਗਜ਼ੇਬ ਬੋਲਿਆ, ਇਸ ਕਮਬਖਤ ਨੂੰ ਇਤਨਾ ਗਹਿਰਾ ਦਫਨ ਕਰਨਾ ਫਿਰ ਨਾ ਨਿਕਲ ਆਵੇ। ਮਾੜੀ ਮੋਟੀ ਜਿਹੜੀ ਉਮੀਦ ਸੀ ਸੰਗੀਤਕਾਰਾਂ ਦੀ, ਉਸ ਤੇ ਵੀ ਪਾਣੀ ਫਿਰ ਗਿਆ। ਇੱਕ ਦਿਨ ਬਗੀਚੇ 'ਚ ਬੈਠਾ ਹੈ, ਸ਼ਾਮਾਂ ਦਾ ਵਕਤ, ਭਾਵੇਂ ਅਜੇ ਧੁੱਪ ਤੇਜ਼ ਹੈ, ਮੌਸਮੇ ਬਹਾਰ, ਅੰਬ ਦਾ ਦਰਖਤ ਹੈ, ਉਹਨੂੰ ਬੂਰ ਆਈ ਹੋਈ ਹੈ, ਅੰਬੀਆਂ ਛੋਟੀਆਂ ਛੋਟੀਆਂ ਆਈਆਂ ਹੋਈਆਂ, ਥੱਲੇ ਬੈਠਾ ਹੈ। ਇਹਦੀ ਚਹੇਤੀ ਲੜਕੀ ਜ਼ੇਬੁਲ ਨਸਾ ਵੀ ਬੈਠੀ ਹੈ। ਕਦੀ ਕਦੀ ਕਲਰੀ ਧਰਤੀ ਦੇ ਚ ਵੀ ਕਮਲ ਦੇ ਫੁੱਲ ਪੈਦਾ ਹੋ ਜਾਂਦੇ। ਘਰ ਹਰਨਾਕਸ਼ ਦੈਂਤ ਦੇ ਕਵਲ ਕਰ ਭਗਤ ਪ੍ਰਹਿਲਾਦ। ਕਲਰੀ ਧਰਤੀ ਹਰਨਾਕਸ਼ ਤੇ ਪੈਦਾ ਹੋ ਗਿਆ ਪ੍ਰਹਿਲਾਦ, ਕਮਲ ਦਾ ਫੁੱਲ। ਕਰਲੀ ਧਰਤੀ ਹੈ ਔਰੰਗਜ਼ੇਬ, ਪਰ ਕਮਲ ਦਾ ਫੁੱਲ ਪੈਦਾ ਹੋ ਗਿਆ ਜ਼ੇਬੁਲ ਨਸਾ। ਕਦੀ ਕਦੀ ਇਸ ਤਰ੍ਹਾਂ ਦਾ ਅਪਵਾਦ ਹੋ ਜਾਂਦਾ। ਅੰਬ ਦੇ ਉੱਤੇ ਬੈਠੀ ਸੀ ਕੋਇਲ। ਕੋਇਲ ਕੂਕੂ ਕਰਨ ਲੱਗੇ ਆਪਣੇ ਆਪ ਨੂੰ ਛੁਪਾ ਲੈਂਦੀ ਹੈ। ਕਰੀਬਨ ਕਰੀਬਨ ਇਹ ਗਾਉਂਦੇ ਹੋਇਆਂ ਦਿਖਾਈ ਨਹੀਂ ਦਿੰਦੀ। ਕੂਕੂ ਕਰ ਰਹੀ ਸੀ, ਥੱਲੇ ਬੈਠਾ ਹੈ ਔਰੰਗਜ਼ੇਬ। ਕੋਇਲ ਨੂੰ ਮੁਖਾਤਬ ਕਰਦੇ ਹੋਇਆਂ ਜ਼ੇਬੁਲ ਨਸਾ ਕਹਿੰਦੀ ਹੈ, ਦਮ ਦਰ ਗਲੂ ਐ ਫਰਦੇ ਕੁਸ਼ ਐ ਅੰਦਲੀਬ ਨਾਦਾਂ, ਨਾਜ਼ੁਕ ਮਿਜ਼ਾਜ ਸ਼ਾਹਾਂ ਤਾਬੇ ਸੁਖਨ ਨਦਾਰ। ਬਾਦਸ਼ਾਹਾਂ ਦਾ ਮਿਜ਼ਾਜ ਬੜਾ ਨਾਜ਼ੁਕ ਹੁੰਦਾ ਹੈ, ਬੜਾ ਨਾਜ਼ੁਕ ਹੁੰਦਾ ਹੈ। ਐ ਕੋਇਲ ਚੁੱਪ ਕਰ ਜਾ, ਨਹੀਂ ਤੇ ਮੇਰੇ ਅੱਬਾ ਨੇ ਤੇਰਾ ਗਾਵਣਾ ਵੀ ਬੰਦ ਕਰ ਦੇਣਾ।
ਚੌਂਕਿਆ Aurangzeb. ਜ਼ੇਬੁਲ ਨਸਾ ਕਹਿੰਦੀ, ਅੱਬਾ ਹਜ਼ੂਰ, ਪਵਨ ਦੀ ਛਾਂ ਛਾਂ ਦੇ ਸੰਗੀਤ ਹੈ, ਬਦਲਾਂ ਦੀ ਗਰਜਨ ਦੇ ਸੰਗੀਤ ਹੈ, ਪਾਣੀ ਦੇ ਟਕਰਾਓ ਪੱਥਰਾਂ ਨਾਲ ਟਕਰਾ ਕੇ ਜੋ ਕਲ ਕਲ ਦੀ ਆਵਾਜ਼ ਹੈ ਸੰਗੀਤ ਹੈ, ਪੰਛੀਆਂ ਦੀ ਚਹਿਚਹਾਟ ਦੇ ਸੰਗੀਤ ਹੈ। ਅੱਬਾ ਹਜ਼ੂਰ, ਜੇ ਸੱਚ ਪੁੱਛਣਾ ਚਾਹੇ ਖੁਦਾ ਵੀ ਸੰਗੀਤ ਹੈ, ਰਾਗ ਹੈ, ਖੁਸ਼ੀ ਹੈ। ਇਸੇ ਕਰਕੇ ਤੇ ਉਸ ਤੋਂ ਰਾਗ ਪ੍ਰਗਟ ਹੁੰਦੇ ਨੇ। ਔਰ ਆਪ ਦੀ ਗਿਆਤ ਲਈ ਅਰਜ਼ ਕਰਨਾ, ਜਿਹਨੂੰ ਅਸੀਂ ਸ਼ਾਸਤਰੀਆ ਸੰਗੀਤ ਕਹਿੰਦੇ ਹਾਂ, ਇਹ ਬ੍ਰਹਿਮੰਡ ਵਿੱਚ ਮੌਜੂਦ ਹੁੰਦਾ ਇਸ ਤਰ੍ਹਾਂ ਦਾ ਰਾਗ ਜੋ ਸੁਰ ਦਾ ਗਿਆਨ ਰੱਖਦੇ ਨੇ ਉਹਨਾਂ ਦੀ ਪਕੜ ਵਿੱਚ ਆ ਜਾਂਦਾ ਹੈ, ਪਕੜ ਵਿੱਚ ਆ ਜਾਂਦਾ ਹੈ। ਦਸਮ ਗ੍ਰੰਥ ਵਿੱਚ ਇਸ ਦਾ ਬੜਾ ਭਾਰੀ ਜ਼ਿਕਰ ਹੈ। ਖੈਰ, ਇਸ ਪਾਸੇ ਨਾ ਜਾਵਾਂ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਕੋਈ ਮਨੁੱਖ ਸੰਗੀਤ ਦੀਆਂ ਸਾਰੀਆਂ ਬਾਰੀਕੀਆਂ ਸਮਝਦਾ ਹੋਵੇ, ਸਭ ਕੁਝ ਪਤਾ ਹੋਵੇ, ਪਰ ਰਾਗ ਨੂੰ ਪ੍ਰਗਟ ਕਰਨ ਵਾਸਤੇ ਉਹਦੇ ਕੋਲ ਕੰਠ ਨਹੀਂ ਹੈ, ਕੰਠ ਨਹੀਂ। ਕਿਤੇ ਦੋਏ ਮਿਲ ਕਾਰਜ ਉਪਜੈ। ਰਾਗ ਦਾ ਗਿਆਨ ਤੇ ਹੈ, ਕੰਠ ਨਹੀਂ ਹੈ। ਰਾਗ ਨੂੰ ਪ੍ਰਗਟ ਕਰ ਸਕੇ ਕੰਠ ਨਹੀਂ ਹੈ, ਜਾਂ ਕੰਠ ਹੋਵੇ ਤੇ ਰਾਗ ਦੀ ਸਮਝ ਨਹੀਂ, ਸੁਰਤਾਲ ਦਾ ਗਿਆਨ ਨਹੀਂ। ਇਹ ਤੇ ਦੋਏ ਮਿਲ ਕਾਰਜ ਉਪਜੈ। ਜ਼ੀਲ ਬਿਨਾ ਕੈਸੇ ਵਜੇ ਰਬਾਬ। ਇੱਕ ਲੋਹੇ ਦਾ ਛੋਟਾ ਜਿਹਾ ਟੁਕੜਾ ਹੁੰਦਾ ਹੈ ਜਿਹਨੂੰ ਰਬਾਬ ਦੇ ਉੱਪਰ ਜ਼ਰਬ ਦੇ ਕੇ ਵਜਾਉਂਦੇ ਨੇ, ਛੋਟਾ ਜਿਹਾ, ਉਹਨੂੰ ਜ਼ੀਲ ਕਹਿੰਦੇ ਨੇ। ਕਿਤਨੀ ਹੀ ਸੁੰਦਰ ਰਬਾਬ ਹੋਵੇ, ਪਰ ਹੱਥ ਦੇ ਚੋਂ ਜ਼ੀਲ ਨਹੀਂ ਹੈ, ਨਹੀਂ ਵਜੇਗੀ। ਇਹ ਸਤਿਗੁਰੂ ਉਦਾਹਰਣ ਦੇਈ ਜਾ ਰਹੇ ਨੇ, ਦੋਏ ਮਿਲ ਕਾਰਜ ਉਪਜੈ। ਭਗਤ ਕਬੀਰ ਜੀ ਨੇ ਇਸ ਦੇ ਉੱਤੇ ਬੜੇ ਲੰਬੇ ਚੌੜੇ ਸ਼ਬਦ ਬਿਆਨ ਕੀਤੇ ਨੇ। ਜੈਸੇ ਬਿਨ ਹਲ ਹਰ ਜਿਮੀ ਨਹੀਂ ਬੋਈਏ। ਬੰਦੇ ਕੋਲ ਬੜੀ ਵਧੀਆ ਜ਼ਮੀਨ ਹੈ, ਪਰ ਬੀਜ ਨਹੀਂ ਹੈ, ਹਲ ਨਹੀਂ ਹੈ, ਬੀਜਣ ਦੇ ਸਾਧਨ ਨਹੀਂ ਨੇ, ਸਿਰਫ ਜ਼ਮੀਨ ਹੈ।
ਤਾਂ ਇਹ ਜ਼ਮੀਨ ਕਿਸ ਤਰ੍ਹਾਂ ਪ੍ਰਫੁੱਲਤ ਹੋਵੇਗੀ? ਬੀਜ ਤੇ ਹੈ ਪਰ ਧਰਤੀ ਨਹੀਂ ਹੈ। ਹੁਣ ਹਥੇਲੀ ਤੇ ਥੋੜੀ ਜੰਮ ਸਕਦਾ ਬੀਜ। ਇਹ ਤੇ ਸਿਰਫ ਕਹਾਵਤ ਹੈ, ਫਲਾਣੇ ਨੇ ਸਰਸੋਂ ਹਥੇਲੀ ਤੇ ਜਮਾ ਲਈ। ਹਥੇਲੀ ਤੇ ਨਹੀਂ ਜੰਮਦੀ, ਜ਼ਮੀਨ ਤੇ ਜੰਮਦੀ ਹੈ। ਬੀਜ ਹੈ, ਧਰਤੀ ਨਹੀਂ ਹੈ। ਧਰਤੀ ਤੇ ਹੈ, ਬੀਜ ਨਹੀਂ ਹੈ। ਤੋ ਕੱਲਾ ਬੀਜ ਫਲ ਤੱਕ ਨਹੀਂ ਅਪੜ ਸਕਦਾ। ਕੱਲੀ ਧਰਤੀ ਬੀਜ ਤੋਂ ਬਿਨਾ ਪ੍ਰਫੁੱਲਤ ਨਹੀਂ ਹੋ ਸਕਦੀ। ਇਹ ਤੇ ਦੋਵੇਂ ਮਿਲ ਕਾਰਜ ਉਪਜੈ। ਇਹ ਮਾਈਕ੍ਰੋਫੋਨ ਬੜਾ ਕੀਮਤੀ ਹੋਵੇ, ਬੜਾ ਵਧੀਆ ਹੋਵੇ, ਅੱਛਾ ਸੈੱਟ ਹੋਵੇ, ਪਰ ਪਿੱਛੋਂ ਪਾਵਰ ਨਹੀਂ ਆ ਰਿਹਾ ਤੇ ਕੋਡੀਓਂ ਖੋਟਾ ਹੈ, ਕਿਹੜੇ ਕੰਮ ਦਾ? ਤੇ ਪਾਵਰ ਤੇ ਆ ਰਹੀ ਹੈ, ਮਾਈਕ੍ਰੋਫੋਨ ਹੀ ਨਹੀਂ ਹੈ, ਇਹ ਸਾਰਾ ਸਿਸਟਮ ਹੀ ਨਹੀਂ ਹੈ, ਤੋ ਫਿਰ ਕਿਸ ਤਰ੍ਹਾਂ ਆਪਣੀ ਆਵਾਜ਼ ਨੂੰ ਪਹੁੰਚਾਇਆ ਜਾਏਗਾ? ਤੇ ਦੋਏ ਮਿਲ ਕਾਰਜ ਉਪਜੈ, ਤਾਂ ਖੇਡ ਬਣਦੀ ਹੈ, ਉਂਝ ਨਹੀਂ। ਸਾਜ਼ ਪਿਆ ਜੈਸੇ ਵਾਜਾ ਤਬਲਾ, ਸਾਜ਼ ਤੇ ਪਿਆ, ਸਾਜ਼ਿੰਦਾ ਨਹੀਂ ਹੈ, ਵਜਾਉਣ ਵਾਲਾ ਨਹੀਂ। ਵਜਾਉਣ ਵਾਲਾ ਤੇ ਹੈ, ਵਜੰਤਰੀ ਤੇ ਹੈ, ਪਰ ਸਾਜ਼ ਕੋਈ ਨਹੀਂ। ਸਾਜ਼ ਦੀ ਮਹਿਮਾ ਸਾਜ਼ਿੰਦੇ ਨਾਲ ਪ੍ਰਗਟ ਹੁੰਦੀ ਹੈ, ਸਾਜ਼ਿੰਦੇ ਦੀ ਮਹਿਮਾ ਸਾਜ਼ ਨਾਲ ਪ੍ਰਗਟ ਹੁੰਦੀ, ਉਂਝ ਨਹੀਂ। ਦੋਏ ਮਿਲ ਕਾਰਜ ਉਪਜੇ। ਮਨੁੱਖ ਕੋਲ ਕੱਪੜੇ ਦੀ ਮੈਲ ਕੱਟਣ ਵਾਸਤੇ ਵਧੀਆ ਤੋਂ ਵਧੀਆ ਸਾਬਣ ਹੋਵੇ, ਵਾਸ਼ਿੰਗ ਪਾਊਡਰ ਹੋਵੇ, ਸਾਰੇ ਸਾਧਨ ਹੋਣ, ਪਰ ਕਬੀਰ ਕਹਿੰਦੇ ਨੇ ਪਾਣੀ ਨਾ ਹੋਵੇ। ਬਿੰਬ ਪਾਣੀ ਨੂੰ ਕਹਿੰਦੇ ਨੇ, ਪਾਣੀ ਨਹੀਂ ਹੈ, ਸਿਰਫ ਸਾਬਣ ਹੈ, ਵਾਸ਼ਿੰਗ ਪਾਊਡਰ ਹੈ, ਪਾਣੀ ਨਹੀਂ ਹੈ। ਤੇ ਚਲੋ ਪਾਣੀ ਹੋਵੇ ਤੇ ਸਾਬਣ ਨਾ ਹੋਵੇ, ਵਾਸ਼ਿੰਗ ਪਾਊਡਰ ਨਾ ਹੋਵੇ, ਫਿਰ ਕਿਸ ਤਰ੍ਹਾਂ ਕੱਪੜੇ ਦੀ ਮੈਲ ਕੱਟੋਗੇ? ਇਹ ਤੇ ਪਾਣੀ ਨੂੰ ਸਾਬਣ ਚਾਹੀਦਾ, ਸਾਬਣ ਨੂੰ ਪਾਣੀ ਚਾਹੀਦਾ, ਦੋਹਾਂ ਦੇ ਸੰਜੋਗ ਨਾਲ ਕੰਮ ਹੋ ਜਾਂਦਾ, ਕੱਪੜਾ ਸਾਫ ਸੁਥਰਾ ਹੋ ਜਾਂਦਾ। ਤੇ ਦੋਏ ਮਿਲ ਕਾਰਜ ਉਪਜੈ। ਇਹਦੇ ਉੱਤੇ ਜਿਹੜੇ ਉਦਾਹਰਣ ਗੁਰੂ ਘਰ ਦੇ ਮਹਾਨ ਦਾਰਸ਼ਨਿਕ ਭਾਈ ਸਾਹਿਬ ਭਾਈ ਗੁਰਦਾਸ ਨੇ ਦਿੱਤੇ ਨੇ, ਤੇ ਬੜੇ ਬਾਕਮਾਲ। ਧਿਆਨ ਨਾਲ ਸੁਣਨਾ ਉਹਨਾਂ ਦਾ ਸਵਈਆ। ਉਹ ਕਹਿੰਦੇ ਨੇ, ਜੈਸੇ ਬਿਨ ਪਵਨ ਕਵਨ ਗੁਣ ਚੰਦਨ ਲੈ, ਬਿਨ ਮੈਲਾਗਰ ਪਵਨ ਕਤ ਵਾਸ ਹੈ।
ਚੰਦਨ ਦਾ ਦਰਖਤ ਖੜਾ ਹੈ, ਪਰ ਹਵਾ ਹੈ ਹੀ ਕੋਈ ਨਹੀਂ, ਤੋ ਚੰਦਨ ਦੀ ਮਹਿਕ ਚੰਦਨ ਦੇ ਵਿੱਚ ਰਹਿ ਜਾਏਗੀ। ਪਵਨ ਦੇ ਮੋਢਿਆਂ ਤੇ ਅਸਵਾਰ ਹੋ ਕੇ ਚੰਦਨ ਦੀ ਮਹਿਕ ਦੂਰ ਦਰਾਜ਼ ਤੱਕ ਫੈਲਦੀ ਹੈ, ਸਾਰੇ ਜੰਗਲ ਨੂੰ ਚੰਦਨ ਬਣਾ ਦਿੰਦੀ ਹੈ। ਮਹਾਰਾਜ ਦੇ ਰੁਮਾਲਿਆਂ ਨੂੰ ਤੁਸੀਂ ਸੈਂਟ ਲਾਓ, ਅਤਰ ਲਾਓ, ਪਰ ਹਵਾ ਹੀ ਨਹੀਂ ਹੈ। ਕੋਲ ਬੈਠੇ ਤਾਬਿਆਂ ਤੇ ਬੈਠੇ ਨੂੰ ਵੀ ਸੁਗੰਧ ਨਹੀਂ ਆਉਣੀ। ਤੁਸੀਂ ਆਪਣੇ ਕੱਪੜਿਆਂ ਨੂੰ ਸੈਂਟ ਲਾਓ, ਅਤਰ ਲਾਓ, ਕੋਈ ਵੀ ਪਰਫਿਊਮ ਲਿਆਓ, ਲੇਕਿਨ ਹਵਾ ਨਹੀਂ ਹੈ, ਹਵਾ ਨਹੀਂ ਹੈ। ਨਾ ਤੁਹਾਨੂੰ ਸੁਗੰਧ ਆਣੀ ਹੈ, ਨਾ ਕਿਸੇ ਹੋਰ ਨੂੰ। ਫੁੱਲਾਂ ਨੂੰ ਆਪਣੀ ਮਹਿਕ ਖਿਲੇਰਨ ਵਾਸਤੇ ਸੁਗੰਧਿਤ ਚੀਜ਼ਾਂ ਨੂੰ, ਅਤਰ ਤੇ ਸੈਂਟ ਨੂੰ ਆਪਣੀ ਮਹਿਕ ਖਿਲੇਰਨ ਵਾਸਤੇ, ਚੰਦਨ ਨੂੰ ਆਪਣੀ ਮਹਿਕ ਖਿਲੇਰਨ ਵਾਸਤੇ ਹਵਾ ਚਾਹੀਦੀ ਹੈ, ਪਵਨ ਚਾਹੀਦੀ ਹੈ। ਪਰ ਪਵਨ ਨੂੰ ਖੁਸ਼ਬੂਦਾਰ ਹੋਣ ਵਾਸਤੇ ਚੰਦਨ ਚਾਹੀਦਾ, ਫੁੱਲ ਚਾਹੀਦਾ, ਨਹੀਂ ਤੇ ਉਹ ਵੀ ਖੁਸ਼ਬੂਦਾਰ ਨਹੀਂ ਹੋ ਸਕਦਾ। ਇਹ ਤੇ ਦੋਏ ਮਿਲ ਕਾਰਜ ਉਪਜੈ, ਉਂਝ ਨਹੀਂ, ਉਂਝ ਨਹੀਂ। ਜੈਸੇ ਬਿਨ ਪਵਨ ਕਵਨ ਗੁਣ ਚੰਦਨ ਲੈ, ਬਿਨ ਮੈਂ ਲਾਗਰ ਪਵਨ ਕਤ ਵਾਸ ਹੈ। ਪਵਨ ਤੋਂ ਬਿਨਾਂ ਚੰਦਨ ਦਾ ਕੀ ਗੁਣ ਹੈ? ਕੁਛ ਵੀ ਨਹੀਂ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ, ਊਦ ਗਰ ਬੂ ਨਾ ਬਾਸ਼ਦ ਹੈਜ਼ਮ ਅਸਤ। ਊਦ ਚੰਦਨ ਨੂੰ ਕਹਿੰਦੇ ਨੇ ਅਰਬੀ ਦੇ ਵਿੱਚ। ਅਗਰ ਚੰਦਨ ਦੇ ਵਿੱਚ ਖੁਸ਼ਬੂ ਨਹੀਂ ਤਾਂ ਲੱਕੜ ਹੀ ਔਰ ਕੀ ਹੈ? ਉਹਨੂੰ ਚੰਦਨ ਕਹਿਣ ਦੀ ਕੀ ਲੋੜ ਹੈ? ਚੰਦਨ ਦੀ ਮਹਿਮਾ ਤੇ ਖੁਸ਼ਬੂ ਕਰਕੇ। ਊਦ ਗਰ ਬੂ ਨਾ ਬਾਸ਼ਦ ਹੈਜ਼ਮ ਅਸਤ, ਉਹ ਤੇ ਲੱਕੜ ਹੈ, ਇੱਕ ਆਮ ਲੱਕੜ ਹੈ। ਚੰਦਨ ਦੀ ਮਹਿਮਾ ਖੁਸ਼ਬੂ ਕਰਕੇ ਹੈ, ਪਰ ਇਹ ਖੁਸ਼ਬੂ ਪ੍ਰਗਟ ਹੁੰਦੀ ਹੈ ਪਵਨ ਕਰਕੇ, ਦੂਰ ਦੂਰ ਤੱਕ ਫੈਲਦੀ ਹੈ ਪਵਨ ਕਰਕੇ। ਔਰ ਪਵਨ ਉਦੋਂ ਮੁਅੱਤਰ ਹੁੰਦੀ ਹੈ, ਖੁਸ਼ਬੂਦਾਰ ਹੁੰਦੀ ਹੈ, ਜਦ ਚੰਦਨ ਨੂੰ ਛੂੰਹਦੀ ਹੈ। ਇਸ ਤਰ੍ਹਾਂ ਦੋਵੇਂ ਮਹਾਨ ਬਣ ਜਾਂਦੇ ਨੇ, ਚੰਦਨ ਵੀ ਤੇ ਹਵਾ ਵੀ।